ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ ਪੰਜਾਬੀ ਕਲੋਥਸ ਚੈਨਲ ਤੇ। ਤੇ ਹੋਰ ਜੀ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਸੂਟ ਮਸਲੀਨ ਦੀਆਂ ਚੁੰਨੀਆਂ ਵਾਲੇ, ਤੇ ਰੇਟ ਰਹੂਗਾ ਜੀ ਇਹਨਾਂ ਦਾ ਸਾਢੇ ਗਿਆਰਾਂ ਸੌ। ਇਹ ਦੋ ਹੀ ਸੂਟ ਰਹਿ ਗਏ ਆਪਣੇ ਕੋਲੇ, ਜਿਹੜਿਆਂ ਦੀ ਕੱਲ੍ਹ ਮੈਂ ਵੀਡੀਓ ਪਾਈ ਸੀ ਉਹ ਤਾਂ ਜੀ ਆਪਣੇ ਵਿਕ ਗਏ, ਤੇ ਜਿਹੜੇ ਆਪਣੇ ਕੱਲ੍ਹ ਛੇ ਸੂਟ ਲੈ ਕੇ ਗਿਆ ਸੀ ਕੋਈ, ਉਹਨਾਂ ਨੇ ਚਾਰ ਰੱਖ ਲਏ ਜੀ ਤੇ ਦੋ ਵਾਪਸ ਆ ਗਏ ਆਪਣੇ ਕੋਲੇ, ਉਹ ਜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਹੋਰ ਜੀ ਆਪਣੇ ਸੂਟ ਸਾਰੇ ਵਿਕ ਚੁੱਕੇ ਆ। ਤੇ ਅੱਜ ਮੈਂ ਲੈਣ ਜਾਣਾ ਸੀ ਬਾਜ਼ਾਰ ਜੀ ਕੱਪੜੇ, ਤੇ ਪਰ ਅੱਜ ਨਹੀਂ ਲੱਗਦਾ ਜੀ ਟਾਈਮ, ਤੇ ਹੁਣ ਦੇਖੋ ਕਿੱਦੇ ਜਾਇਆ ਜਾਊਗਾ। ਤੇ ਆਪਾਂ ਜੀ ਤੁਹਾਨੂੰ ਦਿਖਾ ਰਹੇ ਹਾਂ ਸੂਟ। ਮਸਲੀਨ ਦਾ ਦੁਪੱਟਾ ਹੈ ਜੀ ਇਹ, ਇਹ ਮੈਚਿੰਗ ਸੂਟ ਹੈ, ਮਸਲੀਨ ਦਾ ਦੁਪੱਟਾ ਹੈ ਜੀ। ਕਲਰ ਬਹੁਤ ਸੋਹਣਾ ਸੂਟ ਦਾ, ਦੇਖੋ ਜੀ ਕਲਰ ਬਹੁਤ ਸੋਹਣਾ ਸੂਟ ਦਾ। ਆ ਗਈ ਜੀ ਇਹਦੇ ਨਾਲ ਕਮੀਜ਼, ਆਰੀ ਵਰਕ ਦੀ ਕਢਾਈ ਹੈ ਜੀ ਕਮੀਜ਼ ਤੇ ਆਰੀ ਵਰਕ ਦੀ ਕਢਾਈ ਹੈ, ਆਰੀ ਵਰਕ ਦੀ ਕਢਾਈ ਹੈ ਜੀ। ਦੇਖੋ ਜਿੱਡੀ ਮਰਜ਼ੀ ਲੰਬਾਈ ਰੱਖ ਲਓ ਬਈ ਕਮੀਜ਼ ਦੀ। ਇਹਦੇ ਵਿੱਚ ਸਾਰੇ ਵਿੱਚ ਹੀ ਆਰੀ ਵਰਕ ਦੀ ਕਢਾਈ ਹੈ ਜੀ ਤੇ ਮੈਚਿੰਗ ਸੂਟ ਹੈ। ਸਲਵਾਰ ਦਾ ਕਲਰ ਦੇਖੋ ਕਿੰਨਾ ਪਿਆਰਾ ਹੈ, ਦੇਖੋ ਜੀ ਕਿੰਨਾ ਸੋਹਣਾ ਲੱਗਦਾ ਸਲਵਾਰ ਦਾ ਕਲਰ। ਬਹੁਤ ਵਧੀਆ ਸੌਫਟ ਕੱਪੜਾ ਬਾਈ, ਤੇ ਕੱਲੀ ਕਮੀਜ਼ ਥੱਲੇ ਲਾਈਨਿੰਗ ਲੱਗੂਗੀ, ਬਾਟਮ ਥੱਲੇ ਨਹੀਂ ਲੱਗਦੀ, ਕੱਲੀ ਕਮੀਜ਼ ਥੱਲੇ ਲਾਈਨਿੰਗ ਲੱਗੂਗੀ। ਕਲਰ ਤੇ ਡਿਜ਼ਾਈਨ ਦੇਖੋ ਜੀ ਕਿੱਡਾ ਸੋਹਣਾ ਹੈ। ਆ ਦੇਖੋ ਜੀ ਦੁਪੱਟਾ ਤੇ ਦੇਖੋ ਜੀ ਸੂਟ। ਰੇਟ ਰਹੂਗਾ ਜੀ ਇਹਦਾ ਸਾਢੇ ਗਿਆਰਾਂ ਸੌ। ਪੂਰਾ ਵਧੀਆ ਸੌਫਟ ਕੱਪੜਾ ਵੀ, ਗਰਮੀ 'ਚ ਪਾਉਣ ਵਾਲਾ, ਰੰਗ ਦੀ ਵੀ ਗਾਰੰਟੀ ਹੈ ਤੇ ਕੱਪੜਾ ਸੁੰਗੜਨ ਦੀ ਵੀ ਗਾਰੰਟੀ ਹੈ।
ਆਹ 'ਚ ਵੀ ਇੱਕੋ ਹੀ ਰਹਿ ਗਿਆ ਜੀ। ਪੂਰਾ ਡਬਲ ਦੁਪੱਟਾ ਹੈ ਜੀ, ਪੂਰਾ ਡਬਲ, ਭਾਵੇਂ ਸਾੜੀ ਬਣਾ ਲਓ, ਐਡਾ ਵੱਡਾ ਦੁਪੱਟਾ ਹੈ। ਪੂਰਾ ਡਬਲ ਦੁਪੱਟਾ ਹੈ ਜੀ ਮਸਲੀਨ ਦਾ। ਆਹ ਸੂਟ ਹੈ ਜੀ ਇਹਦੇ ਨਾਲ। ਦੇਖੋ ਜੀ, ਆਹ ਸੂਟ ਹੈ ਤੇ ਆਹ ਦੁਪੱਟਾ ਹੈ। ਬਹੁਤ ਸੋਹਣਾ ਜੀ ਕਲਰ ਡਿਜ਼ਾਈਨ, ਪੂਰਾ ਵਧੀਆ ਸੌਫਟ ਕੱਪੜਾ ਹੈ ਵੀ ਗਰਮੀ ਦੇ ਵਿੱਚ ਪਾਉਣ ਵਾਲਾ ਹੈ, ਪਾਏ ਦਾ ਪਤਾ ਹੀ ਨਹੀਂ ਲੱਗਦਾ ਜੀ, ਇੰਨਾ ਨੋਰਮਲ ਜਿਹਾ ਕੱਪੜਾ ਹੈ, ਪਾਏ ਦਾ ਪਤਾ ਹੀ ਨਹੀਂ ਲੱਗਦਾ ਜੀ, ਐਡਾ ਨੋਰਮਲ ਕੱਪੜਾ ਹੈ ਇਹ। ਇਹਨਾਂ ਦੋਨਾਂ ਸੂਟਾਂ ਦਾ ਰੇਟ ਰਹੂਗਾ ਜੀ ਸਾਢੇ ਗਿਆਰਾਂ ਗਿਆਰਾਂ ਸੌ। ਜੇ ਇਹਨਾਂ ਸੂਟਾਂ 'ਚੋਂ ਕੋਈ ਸੂਟ ਮੇਰੀ ਕਿਸੇ ਭੈਣ ਨੂੰ ਪਸੰਦ ਹੋਵੇ ਤਾਂ ਜੀ ਤੁਸੀਂ ਆਪਦਾ ਔਡਰ ਕਰ ਸਕਦੇ ਹੋ। ਅਤੇ ਆਪਣੇ ਕੋਲ ਜੀ ਇਹੀ ਦੋ ਸੂਟ ਰਹਿ ਗਏ, ਬਾਕੀ ਊਂ ਤਾਂ ਪਏ ਆ, ਬਿਨਾਂ ਚੁੰਨੀਆਂ ਤੋਂ ਵੀ ਪਏ ਆ, ਪਰ ਦੁਪੱਟਿਆਂ ਵਾਲੇ ਇਹ ਦੋ ਹੀ ਰਹਿ ਗਏ, ਕਿਉਂਕਿ ਜਿਹੜੇ ਕੱਲ੍ਹ ਕੱਲ੍ਹ ਜਿਨ੍ਹਾਂ ਦੀ ਵੀਡੀਓ ਪਾਈ ਸੀ ਮੈਂ ਜੀ, ਉਹ ਵੀ ਵਿਕ ਗਏ ਆਪਣੇ, ਕੱਲ੍ਹ ਹੀ ਵਿਕ ਗਏ ਸੀਗੇ। ਅਤੇ ਅੱਜ ਆਪਾਂ ਲੈਣ ਜਾਣਾ ਸੀ ਜੀ ਕੱਪੜਾ, ਅਤੇ ਹੁਣ ਨਹੀਂ ਜਾਇਆ ਜਾਣਾ ਕਿਉਂਕਿ ਉਹ ਨਰਮਾ ਬੀਜੀ ਜਾਂਦੇ, ਜਿਹੜਾ ਹੁਣ ਵੱਟਾਂ 'ਤੇ ਨਰਮਾ ਲੱਗਦਾ, ਚੁੰਡੀਆਂ ਨਾਲ ਵੜੇਵੇਂ ਲੱਗਦੇ ਆ, ਉਹ ਜੀ ਅੱਜ ਲਵਾ ਰਹੇ ਆ ਆਪਾਂ। ਸਵੇਰੇ ਸਵੇਰੇ ਰੋਟੀ ਸਬਜ਼ੀ ਬਣਾ ਕੇ ਭੇਜੀ ਖੇਤ, ਤਾਂ ਕਰਕੇ ਬਾਜ਼ਾਰ ਜਾਣ ਦਾ ਟਾਈਮ ਨਹੀਂ ਲੱਗਣਾ ਜੀ। ਅਤੇ ਹੁਣ ਆਪਣੇ ਕੋਲੇ ਬਸ ਕੱਪੜੇ ਆਪਣੇ ਵਿਕ ਚੁੱਕੇ ਆ, ਬਸ ਥੋੜ੍ਹੇ ਬਹੁਤੇ ਰਹਿ ਗਏ। ਹੋਰ ਆਪਣੇ ਕੋਲੇ ਜੀ ਕੁੜਤੇ ਪਜਾਮੇ ਆ ਗਏ, ਬਹੁਤ ਸੋਹਣੇ ਸੋਹਣੇ ਕਲਰ ਲਾਈਟ ਜੇ ਅਤੇ ਬਹੁਤ ਵਧੀਆ ਕੱਪੜਾ। ਰੇਟ ਰਹੂਗਾ ਜੀ ਉਹਨਾਂ ਦਾ ਸਾਢੇ ਤਿੰਨ ਸੌ ਕੁੜਤੇ ਪਜਾਮੇ ਵਾਲਾ ਕੱਪੜਾ। ਅਤੇ ਆਪਣੇ ਕੋਲੇ ਬਲੈਕ ਅਤੇ ਵਾਈਟ ਦਾ ਜੀ ਆਪਾਂ ਥਾਨ ਹੀ ਮੰਗਾਏ ਆ, ਕਿਉਂਕਿ ਬਲੈਕ ਅਤੇ ਵਾਈਟ ਦੀ ਮਤਲਬ ਥੋੜ੍ਹੀ ਜਿਹੀ ਵੱਧ ਉਹ ਹੁੰਦੀ ਆ ਵੀ ਥਾਨ ਮੰਗਾਏ ਆਪਾਂ, ਬਾਕੀ ਆਪਾਂ ਕੱਟ ਪੀਸ ਮੰਗਾਉਣੇ ਆ ਅਲੱਗ ਅਲੱਗ ਤੋਂ ਕਲਰ ਕੁੜਤੇ ਪਜਾਮਿਆਂ ਦੇ, ਉਹ ਵੀ ਆਪਣੇ ਕੋਲੇ ਬਹੁਤ ਆ ਚੁੱਕਿਆ। ਹੋਰ ਆਪਣੇ ਕੋਲੇ ਮਨਿਆਰੀ ਦਾ ਸਮਾਨ ਵੀ ਬਹੁਤ ਆ ਗਿਆ ਜੀ, ਕੜੇ ਵਗੈਰਾ, ਗਜਰੇ ਗੁਜਰੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਆ ਗਜਰਿਆਂ 'ਚ, ਕਰੀਮਾਂ ਵਗੈਰਾ ਜਾਂ ਕੁਛ ਆ ਗਿਆ। ਅਤੇ ਬਸ ਇੱਕ ਮੇਰੇ ਸੂਟ ਹੀ ਰਹਿ ਗਏ ਆਉਣ ਵਾਲੇ, ਬਾਕੀ ਸਮਾਨ ਸਾਰਾ ਆ ਗਿਆ। ਚੱਪਲਾਂ ਵੀ ਬਹੁਤ ਆ ਗਈਆਂ, ਚੱਪਲਾਂ ਦੇ ਪਾਰਸਲ ਵੀ ਆ ਗਏ ਆਪਣੇ ਕੋਲੇ। ਅਤੇ ਹੁਣ ਜੀ ਰਕਾਬੀਆਂ ਦੀ ਮੰਗ ਕਰੀ ਜਾਂਦੀਆਂ ਭੈਣਾਂ, ਆਂਦੀਆਂ ਲਿਆ ਕੇ ਦਿਓ ਸਾਨੂੰ, ਉਹ ਫਿਰ ਮੈਨੂੰ ਆਪ ਲੈਣ ਜਾਣਾ ਪਊਗਾ, ਉਹ ਲੈ ਕੇ ਆਉਣੀਆਂ। ਅਤੇ ਹੋਰ ਜੇ ਮੇਰੀ ਕਿਸੇ ਭੈਣ ਨੂੰ ਕੋਈ ਵੀ ਸਮਾਨ ਚੀਜ਼ ਦੀ ਲੋੜ ਹੋਵੇ ਤਾਂ ਜ਼ਰੂਰ ਜੀ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਅਤੇ ਨੰਬਰ ਆਪਣਾ ਸਕਰੀਨ 'ਤੇ ਹੀ ਹੁੰਦਾ ਹੈ।
ਦੱਸਿਆ ਕਰੋ ਜੀ ਕਮੈਂਟ ਕਰਕੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਆ। ਮੇਰੀ ਵੀਡੀਓ ਜੀ ਸ਼ੇਅਰ, ਲਾਈਕ, ਵਧੀਆ ਵਧੀਆ ਕਮੈਂਟ ਜੀ ਜ਼ਰੂਰ ਕਰਿਆ ਕਰੋ। ਤੇ ਮੇਰੇ ਇੱਕ ਦੀਦੀ ਮੈਨੂੰ ਕਹਿੰਦੇ, ਦੀਦੀ ਤੁਸੀਂ ਸੌਰੀ ਨਾ ਮੰਗਿਆ ਕਰੋ। ਤੇ ਬਈ ਕੀ ਕਰਾਂ ਮੈਂ, ਮੈਨੂੰ ਤਾਂ ਸੁਭਾਅ ਹੀ ਪੈ ਗਿਆ ਸੌਰੀ ਮੰਗਣ ਦਾ। ਤੇ ਕੋਈ ਗੱਲ ਨਹੀਂ ਬਈ, ਚਲੋ ਹਨਾ ਆਪਾਂ ਸੌਰੀ ਮੰਗ ਲੈਂਦੇ ਹਾਂ, ਵਧੀਆ ਗੱਲ ਹੀ ਆ। ਬਹੁਤ ਸੋਹਣੇ ਸੋਹਣੇ ਮੈਨੂੰ ਕਮੈਂਟ ਕਰਦੀਆਂ ਮੇਰੀਆਂ ਭੈਣਾਂ, ਮੇਰੇ ਨਾਲ ਬਹੁਤ ਜੁੜ ਰਹੀਆਂ ਜੀ। Thank you ਜੀ, ਧੰਨਵਾਦ ਜੀ, ਜੀ ਆਇਆਂ ਨੂੰ ਜੀ ਮੇਰੇ ਚੈਨਲ ਤੇ। ਤੇ ਬਈ ਆਪਾਂ ਨੂੰ ਬਸ ਇੱਕ ਭੈਣ ਭਰਾਵਾਂ ਦੀ ਸਪੋਰਟ ਕਰਨੀ ਚਾਹੀਦੀ ਇੱਕ ਦੂਜੇ ਦੀ, ਕਿਉਂਕਿ ਆਪਾਂ ਵੀ ਅੱਗੇ ਵੱਧ ਸਕੀਏ। ਇੱਕ ਮੇਰੇ ਨਾਲ ਜੁੜੇ ਜੀ ਮੇਰੇ ਦੀਦੀ ਕਿਰਨ ਪਾਲ ਬੁਟੀਕ। ਹਾਂਜੀ, ਬਹੁਤ ਵਧੀਆ ਨੇ ਦੀਦੀ, ਬਹੁਤ ਵਧੀਆ ਕਮੈਂਟ ਕਰਦੇ ਆ ਮੈਨੂੰ। Thank you ਦੀਦੀ ਤੁਹਾਡਾ ਮੇਰੇ ਨਾਲ ਜੁੜਨ ਲਈ। ਤੇ ਮੈਂ ਦੀਦੀ ਨੂੰ ਮੰਗ ਪੁੱਛਿਆ ਸੀ ਵੀ ਤੁਸੀਂ ਕੱਟ ਪੀਸ ਕਿੱਥੋਂ ਲੈ ਕੇ ਆਉਣੇ ਹੋ, ਕਿਉਂਕਿ ਬਈ ਕੱਟ ਪੀਸਾਂ ਦੀ ਬਹੁਤ ਮੰਗ ਹੈ ਮੇਰੇ ਕੋਲੇ ਤੇ ਮੈਨੂੰ ਕਿਤੋਂ ਕੱਟ ਪੀਸ ਮਿਲ ਹੀ ਨਹੀਂ ਰਹੇ। ਬਹੁਤ ਮੈਂ ਘੁੰਮ ਫਿਰ ਰਹੀ ਹਾਂ ਇਹਨਾਂ ਕੋਲੋਂ, ਜਿਹੜੇ ਇਹ ਸ਼ੋਪ ਵਾਲੇ ਜਿਨ੍ਹਾਂ ਤੋਂ ਮੈਂ ਕੱਪੜਾ ਲੈਂਦੀ ਹਾਂ, ਇਹ ਕੱਟ ਪੀਸ ਨਹੀਂ ਰੱਖਦੇ। ਤੇ ਬਈ ਗਰਮੀ 'ਚ ਆ ਕੇ ਤਾਂ ਕੱਟ ਪੀਸਾਂ ਦੀ ਬਹੁਤ ਡਿਮਾਂਡ ਹੁੰਦੀ ਆ, ਤੇ ਹੁਣ ਮੈਨੂੰ ਮਿਲ ਨਹੀਂ ਰਹੇ ਜੀ ਕੱਟ ਪੀਸ। ਇੱਕ ਹੁਣ ਅਸੀਂ ਖੇਤ 'ਚ ਉਲਝ ਗਏ, ਹੁਣ ਬਾਅਦ 'ਚ ਦੇਖਦੇ ਹਾਂ, ਲੈ ਕੇ ਆਵਾਂਗੇ ਜੀ ਕੱਟ ਪੀਸਾਂ ਦਾ। ਫਿਰ ਮੈਂ ਪਾਰਸਲ ਹੀ ਮੰਗਾਉਂਗੀ ਇਕੱਠਾ ਹੀ, ਇੱਕ ਗੱਠ ਹੀ ਮੰਗਾ ਲਾਂਗੇ ਆਪਾਂ ਪਾਰ ਕੱਟ ਪੀਸਾਂ ਦੀ। ਤੇ ਜਿੰਨਾ ਚਿਰ ਹੁਣ ਖੇਤ ਦਾ ਕੰਮ ਨਹੀਂ ਹੁੰਦਾ, ਜਿੰਨਾ ਚਿਰ ਕੋਈ ਕੰਮ ਨਹੀਂ ਹੁੰਦਾ, ਨਾ ਹੀ ਮੇਰੀ ਸ਼ੋਪ ਦਾ ਕੰਮ ਹੁੰਦਾ, ਕਿਉਂਕਿ ਉਹ ਵੀ ਵਿਚਾਲੇ ਪਿਆ, ਮੇਰਾ ਬਹੁਤ ਸਮਾਨ ਖੰਡਾਉਣ ਪਿਆ ਜੀ ਖਿਲਰਿਆ। ਤੇ ਹੁਣ ਬਸ ਆ ਖੇਤ 'ਚ ਲਾਉਣ ਲੱਗ ਗਏ ਬੀ ਨਰਮੇ ਦੇ, ਕਢਾਉਣ ਲੱਗ ਗਏ ਉਹ ਵੱਟਾਂ ਪਾ ਕੇ, ਉਹ 'ਤੇ ਵੀ ਟਾਈਮ ਲੱਗੂ। ਹੁਣ ਤੋਂ ਬਾਹਰੋਂ ਹੀ ਮੰਗਾਏ ਆ ਉਹ, ਪੰਦਰਾਂ ਜਣੇ ਆਉਣਗੇ ਅੱਜ ਬੀ ਲਾਉਣ ਵਾਲੇ। ਤੇ ਪਰ ਫਿਰ ਵੀ ਉਹਨੂੰ ਪਾਣੀ ਲਾਉਣਾ ਪੈਂਦਾ, ਹੌਲੀ ਹੌਲੀ ਪਾਣੀ ਲੱਗਦਾ ਆਂਦੇ ਉਹਨਾਂ ਨੂੰ, ਪਾਣੀ ਲੱਗ ਲਾਉਣ ਵਿੱਚ ਵੀ ਟਾਈਮ ਲੱਗ ਜੂ। ਅਤੇ ਹੁਣ ਪਤਾ ਨਹੀਂ ਮੈਨੂੰ ਕਿੱਦੇ ਟਾਈਮ ਲੱਗੂ ਮੇਰਾ ਬਾਜ਼ਾਰ ਜਾਣ ਦਾ ਅਤੇ ਮੇਰੀ ਸ਼ੋਪ ਤਿਆਰ ਕਰਨ ਦਾ। ਮੈਨੂੰ ਆਇਆ ਜਲਦੀ ਜਲਦੀ ਮੇਰੀ ਸ਼ੋਪ ਤਿਆਰ ਹੋ ਜੇ ਜੀ, ਫਿਰ ਮੈਂ ਆਪਦੀ ਸ਼ੋਪ ਦੇ ਵਿੱਚ ਵੀਡੀਓ ਪਾਇਆ ਕਰੂੰਗੀ। ਹੁਣ ਮੈਂ ਕਦੇ ਕਿਤੇ ਬਹਿ ਕੇ ਪਾਉਣੀ ਹੈ, ਕਦੇ ਕਿਤੇ ਬਹਿ ਕੇ ਪਾਉਣੀ ਹੈ ਵੀਡੀਓ, ਕਿਤੇ ਜੁਗਾੜ ਜਿਹਾ ਨਹੀਂ ਬਣਦਾ। ਇੱਕ ਮੇਰੇ ਕੋਲੇ ਮੈਕ ਹੈ ਨਹੀਂ ਜੀ, ਇੱਕ ਮੇਰੇ ਕੋਲੇ ਸਟੈਂਡ ਹੈ ਨਹੀਂ ਜੀ। ਮੈਨੂੰ ਮੇਰੇ ਦੀਦੀ ਆਖ ਦਿੰਦੇ ਤੇਰੀ ਆਵਾਜ਼ ਬਹੁਤ ਘੱਟ ਆਉਂਦੀ ਹੈ। ਮੈਂ ਕੀ ਕਰਾਂ, ਮੈਂ ਤਾਂ ਸਾਰਾ ਜ਼ੋਰ ਲਾ ਕੇ ਬੋਲਦੀ ਆ, ਮੈਕ ਤੋਂ ਬਿਨਾਂ ਆਵਾਜ਼ ਨਹੀਂ ਆਉਂਦੀ ਬਈ। ਤੇ ਹੁਣ ਇੱਕ ਮੈਂ ਮੈਕ ਲੈ ਕੇ ਆਉਣਾ ਜੀ ਜ਼ਰੂਰ, ਤੇ ਇੱਕ ਮੈਂ ਸਟੈਂਡ ਲੈ ਕੇ ਆਉਣਾ ਜੀ ਜ਼ਰੂਰ। ਤੇ ਕੋਈ ਨਾ ਜੀ, ਮੈਨੂੰ ਤੁਸੀਂ ਕਰ ਦਿਓ ਮਾਫ ਓਨੇ ਦਿਨ ਲਈ ਜਿੰਨੇ ਦਿਨ ਮੇਰੇ ਕੋਲ ਸਟੈਂਡ ਵੀ ਨਹੀਂ ਆਉਂਦਾ, ਜਿੰਨੇ ਦਿਨ ਮੇਰੇ ਕੋਲ ਮੈਕ ਵੀ ਨਹੀਂ ਆਉਂਦਾ। ਤੇ ਤੁਸੀਂ ਈਅਰ ਉਹ ਕੰਨਾਂ ਦੇ ਵਿੱਚ ਲਾ ਕੇ ਈਅਰਫੋਨ ਤੁਸੀਂ ਮੇਰੀ ਵੀਡੀਓ ਸੁਣ ਲਿਆ ਕਰੋ ਤੇ ਦੇਖ ਲਿਆ ਕਰੋ।
ਹੁਣ ਆਪਾਂ ਕਰਦੇ ਜੀ ਵੀਡੀਓ the and. ਜੇ ਗਲਤ ਬੋਲਿਆ ਗਿਆ ਹੋਵੇ ਜੀ ਤਾਂ ਆਪਾਂ ਚਾਹੁੰਦੇ ਹਾਂ ਸੌਰੀ। ਤੇ ਮੇਰਾ ਚੈਨਲ ਜੀ ਜਰੂਰ ਸਬਸਕ੍ਰਾਈਬ ਕਰਨਾ, ਵੀਡੀਓ ਸ਼ੇਅਰ, ਲਾਈਕ ਤੇ ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਕਰਨੇ ਜੀ। ਮੈਂ ਬਹੁਤ ਵੇਟ ਕਰਦੀ ਰਹਿੰਦੀ ਹਾਂ ਕਮੈਂਟਾਂ ਦੀ, ਫਿਰ ਮੈਂ ਪੜ੍ਹਦੀ ਹਾਂ, ਮੈਨੂੰ ਬਹੁਤ ਖੁਸ਼ੀ ਮਿਲਦੀ ਹੈ। ਕਦੇ ਕਦੇ ਤਾਂ ਜੀ ਮੈਂ ਇਮੋਸ਼ਨਲ ਹੋ ਜਾਂਦੀ ਹਾਂ, ਮੇਰਾ ਮਨ ਉਦਾਸ ਹੋ ਜਾਂਦਾ ਅਤੇ ਫਿਰ ਮੈਨੂੰ ਰੋਣਾ ਆਉਣ ਲੱਗ ਜਾਂਦਾ। ਕਈ ਵਾਰੀ ਮੈਂ ਖੁਸ਼ ਹੁੰਦੀ ਹਾਂ, ਪਤਾ ਨਹੀਂ ਬਈ ਕਿਵੇਂ ਹੈ ਨਾ, ਕਿੱਦਾਂ ਦਾ ਮੂਡ ਹੋ ਜਾਂਦਾ। ਅਤੇ ਰਾਤ ਬਈ ਕੱਲ੍ਹ ਸਵੇਰੇ ਗੁਰੂ ਘਰਾਂ 'ਚ ਹੋਕਾ ਦਿੱਤਾ ਸੀਗਾ ਵੀ ਰਾਤ ਬਈ ਲਾਈਟਾਂ ਨਹੀਂ ਛੱਡਣੀਆਂ, ਤਾਂ ਰਾਤ ਸਾਢੇ ਕੁ ਛੇ ਵਜੇ ਹੋਕਾ ਫੇਰ ਆ ਗਿਆ ਬਈ ਵੀ ਲਾਈਟਾਂ ਬੰਦ ਰੱਖਣੀਆਂ। ਅਤੇ ਮੈਨੂੰ ਨਹੀਂ ਪਤਾ ਸੀ ਬਈ, ਕਿਉਂਕਿ ਮੈਂ ਅੰਦਰ ਹੀ ਬੈਠੀ ਰਹਿੰਦੀ, ਬਾਹਰ ਮੈਂ ਜਾਂਦੀ ਨਹੀਂ। ਤਾਂ ਮੇਰੀ ਦਰਾਣੀ ਆਈ ਸਾਢੇ ਕੁ ਛੇ ਵਜੇ, ਮੈਨੂੰ ਕਹਿੰਦੀ ਅੰਦਰ ਬੈਠੀ ਐ? ਮੈਂ ਕਿਹਾ ਹਾਂ। ਦੀ ਸਬਜ਼ੀ ਸੁਬਜ਼ੀ ਬਣਾ ਲਾ ਕੇ। ਮੈਂ ਕਿਹਾ ਕਿਉਂ? ਕਹਿੰਦੀ ਹੋਕਾ ਆਇਆ ਵੀ ਲਾਈਟਾਂ ਨਹੀਂ ਛੱਡਣੀਆਂ ਨਹੀਂ, ਮੈਂ ਤਾਂ ਜਾ ਕੇ ਰੋਟੀ ਬਣਾਉਣੀ, ਤੂੰ ਸਬਜ਼ੀ ਵੀ ਨਹੀਂ ਬਣਾਈ। ਮੈਂ ਕਿਹਾ ਸੱਚੀ, ਮੈਨੂੰ ਤਾਂ ਪਤਾ ਹੀ ਨਹੀਂ। ਫਿਰ ਮੈਂ ਡਰ ਗਈ ਵੀ ਦਵਾ ਦਵਾ ਮੈਂ ਸਬਜ਼ੀ ਬਣਾਈ, ਦਵਾ ਦਵਾ ਮੈਂ ਰੋਟੀ ਬਣਾਈ। ਤੇ ਫਿਰ ਬਈ ਅਸੀਂ ਲਾਈਟਾਂ ਨਹੀਂ ਛੱਡੀਆਂ ਹਨੇਰੇ ਤੱਕ, ਅਸੀਂ ਤਾਂ ਛੱਡੀਆਂ ਹੀ ਨਹੀਂ ਲਾਈਟਾਂ ਬਈ। ਪਤਾ ਨਹੀਂ ਉਹ ਕੀ ਵਜ੍ਹਾ ਸੀਗੀ, ਕਿਉਂ ਲਾਈਟ ਬੰਦ ਕਰਵਾਈ ਸੀਗੀ। ਅਤੇ ਬਾਈ ਬੱਚੇ ਊਂ ਖਬਰਾਂ ਸੁਣਦੇ ਦੱਸਦੇ ਲੜਾਈ ਲੱਗ ਰਹੀ ਹੈ, ਲੜਾਈ ਲੱਗੂਗੀ, ਪਤਾ ਨਹੀਂ ਲੱਗ ਰਹੀ ਹੈ, ਕੀ ਕੁਛ ਹੋ ਰਿਹਾ ਬਈ ਹੈ ਨਾ। ਪਤਾ ਹੀ ਨਹੀਂ ਸਰਕਾਰਾਂ ਦਾ ਬਾਈ ਕੀ ਕੁਛ ਕਰਨਗੀਆਂ ਅਤੇ ਕੀ ਕਰਵਾਉਣਗੀਆਂ ਹੈ ਨਾ। ਦੇਖੋ ਜਿਹੜੇ ਵਿਚਾਰੇ ਫੌਜੀ ਮੁੰਡੇ ਆ, ਮਾਵਾਂ ਦੇ ਪੁੱਤ ਨੇ, ਛੋਟੀਆਂ ਛੋਟੀਆਂ ਉਮਰਾਂ ਵਾਲੇ ਬਾਈ ਹੈ ਨਾ, ਬਹੁਤ ਡਰ ਲੱਗਦਾ। ਮੇਰਾ ਬੇਟਾ ਆਖ ਦਿੰਦਾ ਸੀ ਛੋਟੇ ਹੁੰਦਿਆਂ ਤੋਂ ਹੀ, ਮੰਮੀ ਮੈਂ ਫੌਜ 'ਚ ਜਾਊਂ, ਮੈਂ ਫੌਜ ਦੀ ਤਿਆਰੀ ਕਰਨੀ। ਮੈਂ ਆਖ ਦਿੰਦੀ ਤੇਰੇ ਅੱਗੇ ਹੱਥ ਬੰਨੇ, ਮੈਂ ਫੌਜ 'ਚ ਨਹੀਂ ਜਾਣ ਦੇਣਾ। ਬਸ ਮੇਰੇ ਮਨ 'ਚ ਇਹੀ ਰਹਿੰਦਾ ਸੀ ਵੀ ਮੈਂ ਫੌਜ ਦੀ ਨੌਕਰੀ ਕਰਨ ਨਹੀਂ ਦੇਣੀ, ਕਿਉਂਕਿ ਮੈਨੂੰ ਬਾਹਲਾ ਡਰ ਲੱਗਦਾ ਵੀ ਉੱਥੇ ਤਾਂ ਬਈ ਚੌਵੀ ਘੰਟੇ ਹੈ ਨਾ ਮੌਤ ਦੇ ਮੂੰਹ 'ਚ ਹੁੰਦਾ ਬੱਚਾ। ਅਤੇ ਚਲੋ ਹੁਣ ਜੇ ਬਾਹਰ ਭੇਜ ਦਿੰਦੇ, ਉੱਥੇ ਆਪਾਂ ਨੂੰ ਡਰ ਤਾਂ ਨਹੀਂ ਹੁੰਦਾ ਗਾ, ਦੂਰ ਤਾਂ ਵਗ ਜਾਂਦਾ ਆਪਾਂ ਤੋਂ ਬਹੁਤ ਜ਼ਿਆਦਾ, ਪਰ ਉੱਥੇ ਐਂ ਡਰ ਨਹੀਂ ਰਹਿੰਦਾ। ਇੱਥੇ ਤਾਂ ਬਈ ਚੌਵੀ ਘੰਟੇ ਡਰ ਹੀ ਲੱਗਿਆ ਰਹਿੰਦਾ। ਮੇਰੀ ਨਨਾਣ ਦੇ ਦੋ ਮੁੰਡੇ ਫੌਜ 'ਚ ਆ ਬਈ, ਅਤੇ ਆਹ ਜਦੋਂ ਮੈਂ ਬਿਮਾਰ ਜੇ ਹੋਈ ਹੈ ਨਾ, ਚਾਰ ਕੁ ਸਾਲ ਹੋ ਗਏ, ਉਦੋਂ ਲੜਾਈ ਜਿਹੀ ਲੱਗ ਗਈ ਸੀ ਅਤੇ ਬਈ ਉਹਨਾਂ ਦੇ ਮੂੰਹ ਉੱਡੇ ਪਏ ਮੇਰੀ ਨਣਦ ਦੇ ਨਣਦੋਈਏ ਦੇ ਬਈ, ਉਹਨਾਂ ਦਾ ਮਨ ਨਾ ਲੱਗੇ ਜਿੰਨਾ ਚਿਰ। ਉਦੋਂ ਪਤਾ ਨਹੀਂ ਕਿੱਥੇ ਲੜਾਈ ਜਿਹੀ ਲੱਗੀ ਸੀਗੀ, ਚਾਰ ਪੰਜ ਸਾਲਾਂ ਦੀ ਗੱਲ ਹੋ ਗਈ। ਉਦੋਂ ਪਿੱਛੋਂ ਤਾਂ ਮੈਂ ਬਿਮਾਰ ਹੋ ਗਈ, ਮੇਰੇ ਯਾਦ ਜੇ ਨਹੀਂ ਰਿਹਾ। ਫਿਰ ਉਹ ਜੀਅ ਨਾ ਲਾਉਣ ਘਰੇ ਬਈ ਨਣਦ ਅਤੇ ਨਣਦੋਈਆ, ਅਤੇ ਐਂ ਹੁੰਦਾ ਬਈ ਹੈ ਨਾ, ਹੁਣ ਕਿੰਨਾ ਡਰ ਲੱਗਦਾ ਆਪਾਂ ਨੂੰ, ਅਤੇ ਪਤਾ ਨਹੀਂ ਬਈ ਕੀ ਬਣੂ। ਚਲੋ ਹੁਣ ਆਪਾਂ ਤਾਂ ਕਹਿੰਦੇ ਵਾਹਿਗੁਰੂ ਟਿਕਾ ਰੱਖੀ, ਸਭ ਦਾ ਭਲਾ ਕਰੀਂ ਪਰਮਾਤਮਾ। ਅਤੇ ਦੱਸਦੇ ਕੱਲ੍ਹ ਗੁਰੂ ਘਰ 'ਤੇ ਵੀ ਪਤਾ ਨਹੀਂ ਪਰਸੋਂ ਅਟੈਕ ਹੋਇਆ ਗੁਰੂ ਘਰ 'ਤੇ ਵੀ, ਦੋ ਚਾਰ ਜਣਿਆਂ ਦੀ ਮੌਤ ਹੋ ਗਈ ਬਈ ਹੈ ਨਾ, ਗ੍ਰੰਥੀ ਸਾਹਿਬ ਦੀ ਵੀ ਅਤੇ ਹੋਰ ਵੀ ਕਿਸੇ ਦੀ ਹੋਈ ਹੈ ਮੌਤ। ਤਾਂ ਬਈ ਡਰ ਲੱਗਦਾ ਹੈ ਨਾ ਇਹਨਾਂ ਗੱਲਾਂ ਗੱਲਾਂ ਸੁਣ ਕੇ। ਅਤੇ ਰਾਤ ਜਦੋਂ ਫਿਰ ਪਤਾ ਲੱਗਿਆ ਤਾਂ ਡਰ ਜਿਹਾ ਲੱਗਿਆ, ਜਦੋਂ ਹੋਕਾ ਆ ਗਿਆ ਗੁਰੂ ਘਰ ਦੇ ਵਿੱਚ ਤਾਂ ਫਿਰ ਡਰ ਜਿਹਾ ਲੱਗਿਆ ਬਈ। ਲਾਈਟਾਂ ਲੂਟਾਂ ਛੱਡੀਆਂ ਨਹੀਂ ਅਤੇ ਪਤਾ ਨਹੀਂ ਬਈ ਕੀ ਬਣਨਾ ਕੀ ਨਹੀਂ ਬਣਨਾ ਹੈ ਨਾ ਦੁਨੀਆ 'ਤੇ।
ਤੇ ਡਰ ਲੱਗਦਾ ਭਰਾਵੋ। ਤਾਂ ਕਰਕੇ ਬਈ ਮੈਂ ਮੇਰੇ ਬੇਟੇ ਨੂੰ ਫੌਜ ਦੀ ਨੌਕਰੀ 'ਚ ਜਾਣ ਹੀ ਨਹੀਂ ਦਿੱਤਾ ਉਸ ਪਾਸੇ। ਮੁੜ ਕੇ ਮੈਂ ਤਾਂ ਧਿਆਨ ਹੀ ਨਹੀਂ ਆਉਣ ਦਿੱਤਾ। ਮੈਂ ਐਂ ਕਹਿੰਦੀ ਰਹਿੰਦੀ ਮਨ ਦੇ ਵਿੱਚ, ਹੇ ਵਾਹਿਗੁਰੂ, ਇਸ ਪਾਸੇ ਤਾਂ ਮੇਰਾ ਪੁੱਤ ਨਾ ਹੀ ਜਾਵੇ, ਮੈਨੂੰ ਡਰ ਲੱਗਦਾ, ਬਹੁਤ ਜ਼ਿਆਦਾ ਡਰ ਲੱਗਦਾ, ਮੈਂ ਤਾਂ ਆਪਦੇ ਕੋਲ ਹੀ ਰੱਖੂੰਗੀ। ਤੇ ਬਈ ਬਹੁਤ ਔਖਾ ਨਾ ਜਿਹੜੇ ਵਿਚਾਰੇ ਉੱਥੇ ਬਾਰਡਰਾਂ 'ਤੇ ਜਿਨ੍ਹਾਂ ਦੀ ਡਿਊਟੀ ਹੈ, ਬਹੁਤ ਹੀ ਔਖਾ ਹੈ ਬਈ ਜੀ, ਬਹੁਤ ਹੀ ਔਖਾ ਹੈ। ਚਲੋ ਭਾਈ ਸਾਰੇ ਭੈਣ ਭਰਾ ਅਰਦਾਸ ਕਰਿਓ ਵੀ ਵਾਹਿਗੁਰੂ ਸੁੱਖ ਰੱਖੀ, ਸੁਮੱਤ ਬਖਸ਼ੀ ਪਰਮਾਤਮਾ ਸਭ ਨੂੰ। ਤੇ ਅੱਜ ਦੀ ਸੀ ਜੀ ਆਪਣੀ ਇੰਨੀ ਵੀਡੀਓ, ਹੁਣ ਆਪਾਂ ਕਰਦੇ ਹਾਂ ਜੀ ਵੀਡੀਓ the and.